ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪੱਤੀ ਸੇਖਵਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ ਬਾਈ ਕੋਲੇ। ਇੱਕ ਚਾਰ ਦੰਦ ਦਾ ਤੋਹਫਾ ਪੀਸ ਹੀ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਸੱਜਣੋ 30 ਪਲੱਸ ਵਾਲੀ ਵਹਿੜ ਤੇ ਇੱਕ ਦਿਖਾ ਦਾਂਗੇ ਤੋਕੜ ਗੱਬਣ ਵੱਛੀ। ਬਿਲਕੁਲ ਨਾਰਮਲ ਜਿਹੇ ਰੇਟ ਦੀ ਦਿਖਾ ਦਾਂਗੇ ਤੇ ਜਾਤ ਨਸਲ ਕੁਆਲਿਟੀ ਆ ਗਈ ਫੁੱਲ ਤੇ ਬਾਕੀ ਜਿਹੜੀ ਗੱਲਬਾਤ ਆ ਗੱਲਬਾਤ ਕਰਾ ਦਾਂਗੇ ਸੱਜਣੋ ਬਾਈ ਨਾਲ। ਆ ਜਾਓ ਬਾਈ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਹੋਰ ਵਧੀਆ ਜੀ, ਠੀਕ ਠਾਕ ਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਕੁਲਦੀਪ ਸਿੰਘ, ਪਿੰਡ ਪੱਤੀ ਸੇਖਵਾਂ।
ਹਾਂਜੀ। ਫੋਨ ਨੰਬਰ ਜੀ?
ਫੋਨ ਨੰਬਰ 98150 67524।
ਹਾਂਜੀ। 98150 67524।
67524।
ਨਾਮ ਕੁਲਦੀਪ ਸਿੰਘ।
ਹਾਂ ਬਾਈ।
ਕੁਲਦੀਪ, ਕੰਮ ਵਪਾਰ ਦਾ ਹੀ ਆ ਬਾਈ?
ਹਾਂ ਬਾਈ, ਵਪਾਰ ਦਾ।
ਠੀਕ ਆ ਗੱਲ। ਤੇ ਸ਼ੁਰੂਆਤ ਇਧਰੋਂ ਕਰੀਏ ਕਿ ਤੋਕੜ ਗੱਬਣ ਤੋਂ ਕਰੀਏ?
ਜਿਹੜੀ ਤੋਂ ਮਰਜ਼ੀ ਸ਼ੁਰੂ ਕਰ ਲਾ ਭਰਾ।
ਹੈ ਇੱਥੋਂ ਕਰ ਲਾ, ਵੱਡੀ ਵੈੜ ਤੋਂ ਤੋਰ ਖੋਲ ਕੇ। ਫਿਰ ਕਿਹੜਾ ਸੂਆ ਸੂੰਦੀ ਆ ਕੁਲਦੀਪ?
ਦੂਜਾ ਸੂਆ ਸੂੰਦੀ ਆ ਭਰਾ ਇਹ।
ਆ ਸੂਆ ਸੂੰਦੀ ਆ ਸੱਜਣੋ ਦੂਜਾ ਤੇ ਬਾਕੀ ਚੜਾਈ ਵਾਲੀ ਵੈੜ ਆ ਗਈ। ਇਹ ਕਹਿ ਸਕਦੇ ਆ ਵੀ ਯਾਰ ਵੱਡੀ ਵੈੜ ਦਿਖਾਉਣ ਲੱਗਿਆ, ਫਾਰਮ ਟਾਈਪ, ਫੁੱਲ ਵੱਡਾ ਕੱਦ ਆ ਗਿਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਲੇਵਾ ਰੱਖੂ ਸੱਜਣੋ ਬਿਲਕੁਲ ਨਾਲ ਲੱਗਵਾਂ ਤੇ ਆ ਗਈ ਚੜਾਈ ਵਾਲੀ। ਥੋੜਾ ਜਿਹਾ ਪੱਕੇ ਕਰਕੇ ਜ਼ਰੂਰ ਤੁਹਾਨੂੰ ਲੱਗੂਗਾ।
ਪੱਕੇ ਦਾ ਮੰਨਦੀ ਆ, ਇੱਥੇ ਆ ਕੇ ਮੰਨਣ ਲੱਗ ਗਈ ਇਹ।
ਐ ਨੂੰ ਲੈ ਚੱਲੀ ਕੁਲਦੀਪ, ਧੁੱਪ ਜੀ ਚ ਖੜਾ ਲਈ ਇੱਥੇ ਘੁਮਾ ਕੇ, ਇੱਥੇ ਇਹ ਇੱਥੇ ਇੱਥੇ ਰੋਕ ਲਾ ਬਸ। ਇਹ ਇੱਥੋਂ ਚੈੱਕ ਕਰ ਸਕਦੇ ਹੋ ਸੱਜਣੋ ਬੈਠ ਦੀ ਲੰਬਾਈ, ਕੱਦ, ਹਾਈਟ ਵੀ ਫੁੱਲ ਆ, ਵਜਨ ਵੀ ਫੁੱਲ ਆ ਤੇ ਲੰਬਾਈ ਵੀ ਫੁੱਲ ਆ ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੋਂ ਨਸਾਂ ਨੁਸਾਂ ਬਹੁਤ ਭੈੜੀਆਂ ਆ ਗਈਆਂ। ਲੈ ਚੱਲ ਘੁਮਾ ਕੇ ਕੁਲਦੀਪ। ਕਿੰਨੇ ਕੁ ਦਿਨ ਕੱਢੂਗੀ ਇਹ?
ਬਈ ਲੈ ਜੂ ਹਜੇ ਹਫਤਾ 10 ਦਿਨ ਬਸ ਹੀ।
ਹਫਤਾ 10 ਦਿਨ ਕੱਢ ਦੂ ਹਨਾ?
ਹਾਂ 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 ਹਾਂ।
ਆ ਗਈ ਪੂਰੀ ਵੱਡੀਆਂ ਜੀ ਹਨਾ? ਕਿੰਨਾ ਕੁ ਮਿਲਕ ਰਿਕਾਰਡ ਰਿਹਾ ਦੂਜੇ ਸੂਏ ਦਾ ਕੁਲਦੀਪ?
ਦੂਜੇ ਸੂਏ ਚਾਹੀਦਾ ਬਾਈ 35 ਪਲੱਸ ਇਹਨੂੰ, 35 ਪਲੱਸ ਚਾਹੀਦਾ।
ਹੈਂ, ਠੀਕ ਆ ਗੱਲ। 35 ਪਲੱਸ ਤਾਂ ਬਾਈ ਕਹਿੰਦਾ ਚਾਹੀਦਾ ਜਿਹੜੇ ਹਿਸਾਬ ਨਾਲ ਕੁਆਲਿਟੀ ਆ, ਕਿਉਂਕਿ ਵੱਡੀ ਦੇ ਨਾਲ ਨਾਲ ਯਾਰ ਬਰੀਡ ਵੀ ਵੱਛੀ 'ਚ ਫੁੱਲ ਆ ਗਈ। ਤੇ ਇੱਥੋਂ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ ਤੇ ਨਸਾਂ ਨੁਸਾਂ ਵੀ ਫੁੱਲ ਆ ਗਈਆਂ।
ਫਿਰ
ਜੇ ਗੱਲਬਾਤ ਕਰ ਲਈਏ, ਉਹੀ ਗੱਲ ਆ ਵੀ ਇਕੱਲੇ ਬੰਦੇ ਤੋਂ ਤਾਂ ਹੁੰਦੀ ਨਹੀਂ ਪਰਾਂ।
ਹੋਰ ਜਿੰਦ ਜਾਨ ਵਾਲੀ ਆ।
ਠੀਕ ਆ ਗੱਲ। ਕਿੰਨੇ ਦਿਨ ਦੱਸਿਆ ਕੁਲਦੀਪ ਇਹਦੇ ਪੈਂਡਿੰਗ?
ਪੈਂਡਿੰਗ ਇਹਦਾ ਬਈ ਮੰਨ ਕੇ ਚੱਲ ਵੀ ਹਫਤੇ ਵਾਂਗੂ ਪਿਆ, ਹਜੇ ਜਾਣ ਆਗੀ ਬਸ ਹੀ ਲੈ ਜੂ, ਠੰਡ ਦਾ ਟਾਈਮ ਆਗਾ।
ਠੀਕ ਆ ਗੱਲ। ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਜੇ ਜਾ ਕੇ ਵੱਛੀ ਨੇ ਜੀ ਜੂ ਲਾ ਲਿਆ ਤਾਂ ਇਹ ਮੰਨ ਲਓ ਵੀ ਹਫ਼ਤੇ ਤੋਂ ਉੱਤੇ ਲਿਜਾ ਸਕਦੇ ਆ, 12-13 ਦਿਨ ਵੀ ਲਿਜਾ ਸਕਦੇ ਆ, ਪਰ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ। ਨਸਾਂ ਨੁਸਾਂ ਕਰ ਸਕਦੇ ਹੋ ਚੈੱਕ। ਤੇ ਕਰੀ ਕੁਲਦੀਪ ਐ ਨੂੰ ਮਾੜੀ ਜੀ ਤੇ ਆਰਡਰ ਬਣਾਊਗੀ ਸੱਜਣੋ ਫਾੜੀ ਵਾਲਾ ਬਿਲਕੁਲ। ਇੱਥੋਂ ਚੈੱਕ ਕਰ ਸਕਦੇ ਹੋ। 35 ਦੇ ਏੜ ਗੇੜ ਬਾਈ ਕਹਿੰਦਾ ਦੁੱਧ ਦੇਣਾ ਚਾਹੀਦਾ, ਹਫ਼ਤਾ 10 ਦਿਨ ਕੱਢ ਦੂਗੀ। ਤੇ ਕਿੰਨੇ ਪੈਸੇ ਕੁਲਦੀਪ ਅੱਜ ਇਹਦੇ?
ਬਈ ਇਹਦੀ ਡਿਮਾਂਡ ਫਿਕਸ ਪ੍ਰਾਈਜ਼ ਹੈ, 1.35 ਦੀ ਦੇਵਾਂਗੇ ਬਸ, ਪਰ ਥੋੜਾ ਥੋੜਾ ਮਾਨ ਤਾਨ ਕਰ ਦਾਂਗੇ।
ਮਾਨ ਤਾਨ ਜਾਂ ਕੋਈ ਹੋ ਜੂ ਹੈ 1 ਲੱਖ ਤੇ 32 ਦੀ।
1.32 ਦੀ ਬੱਸੀ ਦੇਵਾਂਗੇ। ਹਾਂ
ਹਾਂ, 1,32,000 ਦੀ ਬਾਈ ਕਹਿੰਦਾ ਦੇ ਦਾਂਗੇ। ਮੇਰਾ ਖਿਆਲ ਇਹ ਲਾਟ ਚੋਂ ਇਹੀ ਮਹਿੰਗੀ ਆ ਸਾਰੀਆਂ ਤੋਂ ਹਨਾ?
ਹਾਂ ਹਾਂ।
ਇਹਦਾ ਰੇਟ ਹੀ ਸਭ ਤੋਂ ਮਹਿੰਗਾ ਕਹਿ ਸਕਦੇ ਆ, ਪਰ ਕੁਆਲਿਟੀ ਆ ਗਈ ਸੱਜਣੋ ਫੁੱਲ, ਲੈਗ ਸਕੋਰ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ ਤੇ ਬਾਕੀ ਇਧਰਲੇ ਪਾਸਿਓਂ ਥਣ ਲੇਵਾ ਚੈੱਕ ਕਰ ਸਕਦੇ ਹੋ।
ਲੰਬਾਈ ਵਾਲੀ ਵੱਛੀ ਆ ਗਈ। ਤੇ ਬਾਕੀ ਕੁਲਦੀਪ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ ਜੇ ਕਿਸੇ ਭਰਾ ਨੇ ਕਹਿ ਲਈਏ ਵੀ ਥਣਾ ਥੁਣਾ ਦੀ।
ਹਾਂ ਹਾਂ, ਭੇਜ ਦਾਂਗੇ ਬਈ। ਆਨਲਾਈਨ ਮੰਗਾਉਣੀ ਹੋਵੇ ਥਣਾਂ ਦੀ, ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਠੀਕ ਹੈ, ਠੀਕ ਹੈ ਗੱਲ।
ਹਾਂ
ਥਣਾਂ ਦੀ ਭਾਰ ਬੋਝ ਦੀ ਉਹ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਤੇ ਇਹ ਤਾਂ ਆ ਗਈ ਸੱਜਣੋ 1 ਨੰਬਰ ਵਾਲੀ ਵੱਛੀ।
ਹਾਂ ਹਾਂ।
ਤੇ ਹੁਣ ਤੁਹਾਨੂੰ ਦਿਖਾ ਦੇਣਾ 2 ਨੰਬਰ ਵਾਲੀ। ਇਹ ਮੇਰਾ ਖਿਆਲ ਆ ਪਹਿਲਣੀ ਆ ਕੁਲਦੀਪ ਨਾ।
ਇਹ ਪਹਿਲਣਾ ਬਾਈ, ਇਹ ਮੂੰਹੋਂ ਚਾਰ ਦੰਦ ਹੈਗੀ।
ਕੱਦ ਦਿਖਾਈ ਨਾਲ ਖੜ ਕੇ।
ਕੱਦ ਤਾਂ ਫੁੱਲ ਹਾਈਟ ਦੀ ਬੱਸੀ ਆ ਗਿਆ।
1 ਨੰਬਰ ਵਾਲੀ ਨਾਲ ਉਹ ਵੀ ਵੱਡਾ ਨਾ।
ਹਾਂ ਹਾਂ।
ਤੋਰ ਖੋਲ ਕੇ ਸ਼ਾਈਨਿੰਗ ਸ਼ੂਨਿੰਗ ਆ ਗਈ ਫੁੱਲ। ਤੇਲ ਤੂਲ ਤਾਂ ਨਹੀਂ ਲਾਇਆ, ਨੈਚੁਰਲ ਹੀ ਆ ਹੈਂ।
ਨਾ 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 ਨਾ, ਨੈਚੁਰਲ।
ਠੀਕ ਹੈ ਗੱਲ, ਇੱਥੋਂ ਸ਼ਾਈਨਿੰਗ ਕਰ ਸਕਦੇ ਹੋ। ਬਾਡੀ ਚੈੱਕ, ਪਾਊਡਰਾਂ ਤੇ ਪਲੀ ਹੋਈ ਆ ਵੱਛੀ। ਦੰਦਾਂ 'ਚ ਕਿਵੇਂ ਆ ਕੁਲਦੀਪ?
ਬਹੁਤ ਸ਼ੌਂਕ। ਚਾਰ ਦੰਦ ਆ ਗਈ ਭਰਾ ਇਹ।
4 ਦੰਦ ਆ। ਆ ਬਸ਼ੇਰੀ ਜਿਉਂ ਤੁਰਦੀ ਆ, ਜਿਵੇਂ ਨੌਕਰੀ ਬਸ਼ੇਰੀ ਹੁੰਦੀ ਆ ਨਾ।
ਹਾਂ,
ਵੱਡੀ ਬੁੱਢੀ ਆ ਗਈ ਸੱਜਣੋ ਫੁੱਲ, ਇੱਥੋਂ ਚੈੱਕ ਕਰ ਸਕਦੇ ਹੋ। ਕੱਦ ਬੈੱਡ, ਲੰਬਾਈ, ਵਜਨ, ਵਜੂਦ, ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਲੈ ਚੱਲ ਬਾਈ ਉਧਰ ਨੂੰ। ਤੇ ਬਾਕੀ ਆਰਡਰ ਆ ਜਿਹੜਾ ਆਰਡਰ ਸੱਜਣੋ ਇਹ ਕਹਿ ਸਕਦੇ ਹਾਂ ਫਿਕਸ ਜਿਹਾ ਲੇਵਾ ਰੱਖੂਗੀ, ਬਿਲਕੁਲ ਨਾਲ ਲੱਗਵਾ। ਤੇ ਇੱਥੋਂ ਕਰ ਸਕਦੇ ਹੋ ਚੈੱਕ। ਜਾਨ ਵਜੂਦ ਫੁੱਲ ਆ ਗਿਆ ਵੱਛੀ ਦਾ। ਦੰਦਾਂ 'ਚ ਕਿਵੇਂ ਦੱਸਿਆ ਦੀ ਕੁਲਦੀਪ?
ਚਾਰ ਦੰਦ ਆ ਬਈ ਇਹ।
ਪਿਓਰ
ਹਾਂ, ਇਹਦੇ ਨਾਲ ਚਾਰ ਦੰਦ ਆ।
ਦੰਦਾਂ 'ਚ ਆ ਗਈ ਬਾਈ ਕਹਿੰਦਾ ਪਿਓਰ 4 ਦੰਦ ਆ। ਤੇ ਸੁਭਾਅ ਦੀ ਕਿਵੇਂ ਆ ਕੁਲਦੀਪ?
ਸੁਭਾਅ ਦੀ ਠੰਡੀ ਭਰਾ ਇਹ ਵੀ।
ਠੰਡੀ ਸੀਲ, ਗਰਮ ਗੁਰਮ ਤਾਂ ਨਹੀਂ?
ਨਾ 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 ਨਾ, ਕੋਈ ਚੱਕਰ ਨਹੀਂਗਾ।
ਠੀਕ ਹੈ ਗੱਲ। ਲੈ ਹੋਇਆ ਸਾਈਡ ਨੂੰ, ਇੱਥੋਂ ਦਿਖਾ ਦਈਏ ਲੰਬਾਈ ਲੰਬੂਈ ਵੱਛੀ ਦੀ। ਵੱਡੀ ਤੁਹਾਨੂੰ ਸੱਜਣੋਂ ਨਾਲ ਖੜਕੀ ਦਿਖਾਤੀ ਬਾਈ ਨੇ, ਸ਼ਾਈਨਿੰਗ ਵੀ ਫੁੱਲ ਆ ਗਈ ਤੇ ਦੰਦਾਂ 'ਚ ਆ ਗਈ ਬਾਈ ਕਹਿੰਦਾ 4 ਦੰਦ। ਕਿੰਨਾ ਕੁ ਦੁੱਧ ਪਾ ਸਕਦੀ ਹੈ ਕੁਲਦੀਪ ਆਈਡੀਆ?
ਦੁੱਧ ਵੱਛੀ ਦੀ ਬਰੀਡ ਨਾਲ ਚਾਹੀਦਾ ਬਈ 25।
ਹਾਂ, 25 ਕੁ ਕਿਲੋ ਪਾਉਣਾ ਚਾਹੀਦਾ ਹਨਾ ਜਿਹੜੇ ਹਿਸਾਬ ਨਾਲ ਨਸਲ ਬਰੀਡ ਆ।
ਹਾਂ ਹਾਂ,
ਤੇ ਬਾਕੀ ਇੱਕ ਗੱਲ ਹੋਰ ਕਹਿਣਾ ਉਹਨਾਂ ਹਰੇਕ ਵੀਡੀਓ ਦੇ ਵਿੱਚ ਵੀ ਜਿਹੜੇ ਸੱਜਣ ਨੇ ਪਸ਼ੂ ਲੈਣਾ ਬਾਈ ਉਹਨੇ ਆਪਦੀ ਸਮਝ ਤੋਂ ਕੰਮ ਵੀ ਲੈਣਾ ਹਨਾ, ਵੀ ਆਪਣੇ ਕਿੰਨਾ ਪਾ ਦੂ।
ਜਾਣ ਵਾਲੀ ਬਸਿਆ। ਹਾਂ ਹਾਂ।
ਤੇ ਨਾਲ ਵਾਲੀ ਬੈੜ ਕਰ ਸਕਦੇ ਹੋ ਚੈੱਕ, ਤਕਰੀਬਨ ਤਕਰੀਬਨ ਉਹਦੇ ਬਰਾਬਰ ਦੀ ਹਾਈਟ ਆ ਗਈ। ਕਿੰਨੇ ਦਿਨ ਪੈਂਡਿੰਗ ਨਿਕਲਦੀ ਪਈ ਇਹਦੇ?
ਇਹਦੇ 15 ਦਿਨ ਪੈਣਗੇ ਬਈ ਹਜੇ।
15 ਦਿਨ ਪੂਰੇ।
ਹਾਂ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ ਫਿਰ?
ਇਹਦਾ ਮੁੱਲ 80,000 ਆ।
ਜਮਾਂ ਹੀ ਫਿਕਸ ਕਰ ਦੇ ਕੰਮ,
ਜਮਾ ਫਿਕਸ ਦੋ ਘੱਟ 80 ਦੀ ਬੱਸੀ ਦਊਂਗਾ।
78 ਦੀ। ਠੀਕ ਹੈ ਗੱਲ, ਘਰ ਆਇਆ ਨੂੰ ਮਾੜੀ ਜੀ ਕਿਰਾਂ ਫਿਰ।
ਹਾਂ
ਬਾਈ ਕਹਿੰਦਾ 2 ਘੱਟ 80 ਦੀ ਦੇ ਦਾਂਗੇ, 78,000 ਦੀ। ਦੰਦਾਂ 'ਚ ਵੱਛੀ 4 ਦੰਦ ਆ ਗਈ, ਹਾਈਟ ਆ ਗਈ ਫੁੱਲ ਆ, ਤੇ ਦਿਨ ਸੱਜਣੋਂ ਕੱਢ ਦੂਗੀ 5-7। ਕੁਆਲਿਟੀ ਵਾਲੀ ਵੱਛੀ ਆ ਗਈ, 2 ਘੱਟ 80,000 ਅੱਜ ਵਾਲਾ ਮੁੱਲ ਆ ਬਾਈ ਕਹਿੰਦਾ। ਤਿਆਰੀ ਤੇ ਮੁੱਲ ਉਦਾਂ ਦਾ ਹੋ ਜੂ ਜੇ ਕੋਈ ਸੱਜਣ ਅੱਜ ਲੈਂਦਾ। ਅੱਜ ਬਾਈ ਕਹਿੰਦਾ 78,000 ਦੀ 4 ਦੰਦ ਵੱਛੀ ਦੇ ਦਾਂਗੇ। ਤੇ ਹੁਣ ਆ ਜਾ ਕੁਲਦੀਪ ਫਿਰ ਤੋਕੜ ਗੱਬਣ ਤੇ ਧੋਰ ਖੋਲ ਕੇ ਨਸਲ ਨੂੰ ਸਲੇਜ ਵੀ ਫੁੱਲ ਆ ਗਈ ਹੈ ਨਾ।
ਹਾਂ ਹਾਂ।
ਆ ਨਸਲ ਬਰੀਡ ਵਾਲੀ ਵੱਛੀ ਆ ਗਈ। ਬਾਕੀ ਥਣ ਹੱਥੀ ਚਵਾਈ ਵਾਲਾ ਰੱਖਦੀ ਆ। ਕਿਹੜਾ ਸੂਆ ਸੂਈ ਹੋਈ ਆ ਕੁਲਦੀਪ?
ਪਹਿਲਣੀ ਆ ਬਈ ਇਹ ਵੀ ਸੂਈ ਵੀ।
ਪਹਿਲਣ। ਕਿੰਨੇ ਟਾਈਮ ਦੀ ਗੱਬਣ ਆ ਗਈ?
ਇਹ 3 ਮਹੀਨਿਆਂ ਦੀ ਭਰਾ, ਚੈੱਕ ਪਾਸ।
ਚੈੱਕ ਪਾਸ। ਤੇ ਬਾਕੀ ਇਹਦੇ ਵਾਸਤੇ ਇੱਕ ਖਾਸ ਗੱਲ ਐਡ ਕਰੂੰਗਾ ਵੀ ਜਿਹੜਾ ਸੱਜਣ ਲੈ ਕੇ ਜਾਊਗਾ ਉਹ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਿਓ।
ਹਾਂ ਹਾਂ ਹਾਂ, ਸਾਡੀ ਕਰਾ ਕੇ ਲਿਆਂਦੀ ਵੀ ਆ ਕਰਾ ਕੇ, ਆਪਦੀ ਕਰਾ ਕੇ ਲੈ ਕੇ ਜਾਵੇ।
ਠੀਕ ਆ ਗੱਲ। ਹਾਂ, ਇੱਥੋਂ ਜਿਹੜਾ ਸੱਜਣ ਆਊਗਾ ਨਾ ਉਹ ਆਪਦੀ ਜ਼ਰੂਰ ਚੈੱਕ ਪਾਸ ਕਰਾ ਲੇ। ਥਣ ਲੇਵੇ ਦੀ ਆ ਗਈ ਥੱਲੋਂ ਬਿਲਕੁਲ ਸਾਫ਼।
ਹਾਂ ਹਾਂ
ਲੈ ਚੱਲ ਬਾਈ।
3 ਮਹੀਨਿਆਂ ਦੀ ਗੱਬਣ, ਚੈੱਕ ਪਾਸ। ਦੁੱਧ ਕੁਲਦੀਪ ਕਿੰਨਾ ਹੁਣ?
ਦੁੱਧ ਬਾਈ 10 ਕਿਲੋ ਹੈ ਥੱਲੇ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਆ ਜਮਾ।
ਹੱਥੀ ਚਵਾਈ ਦੀ ਆ?
ਹਾਂ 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 ਹਾਂ, ਦੋਨੇ ਟਾਈਮ ਬਾਈ।
10 ਕਿਲੋ ਹਾਜ਼ਰ, ਟਾਈਮ ਦੋ ਟਾਈਮ ਚੋਣ ਵਾਲਾ, ਦੋਨੇ ਟਾਈਮ ਹੀ ਮਿਲਦੀ ਆ। ਟੀਕਾ ਟੂਕਾ ਤਾਂ ਨਹੀਂ ਲੈਂਦੀ?
ਨਾ ਨਾ ਨਾ, ਕੋਈ ਚੱਕਰ ਨਹੀਂ ਇਹ।
ਠੀਕ ਆ ਗੱਲ। ਇਹਦਾ ਇੱਥੋਂ ਅਡਰ ਕੁਆਲਿਟੀ ਕਰ ਲਿਓ ਚੈੱਕ। ਤੇ ਬਾਈ ਕਹਿੰਦਾ ਨਾ ਦੋਨੇ ਡੰਗੀ ਮਿਲਦੀ ਆ, ਟੀਕੇ ਟੂਕੇ ਵਾਲਾ ਸੀਨ ਨਹੀਂ ਹੈਗਾ ਵੱਛੀ ਦਾ।
ਹਵਾਨਾ ਫੈਕਸੀ ਰੱਖਦੀ ਆ ਗਈ ਜਮਾ।
ਤੇ ਬਾਕੀ ਕੱਦ ਕਾਠ, ਲੇਵਾ ਤੇ ਨਸਲ ਚੈੱਕ ਕਰ ਸਕਦੇ ਹੋ। ਜਿੰਨੇ ਕੁ ਦੀ ਬਾਈ ਤੋਂ ਲਓਗੇ, ਇਹ ਸਮਝ ਲਓ ਵੀ ਡਬਲ ਰੁਪਈਆਂ ਦੀ ਵਿਕਣ ਵਾਲੀ ਆ ਤਾਜੀ ਵੱਛੀ। ਕੱਦ ਵੀ ਫੁੱਲ ਆ ਗਿਆ ਤੇ ਬਰੀਡ ਵੀ ਫੁੱਲ ਆ ਗਈ। ਤੇ ਗੱਬਣ HF ਤੋਂ ਆ ਬਾਈ?
ਹਾਂ ਹਾਂ ਹਾਂ।
ਕਿੰਨੇ ਪੈਸੇ ਕੁਲਦੀਪ ਇਹਦੇ ਅੱਜ?
ਇਹਦਾ ਮੁੱਲ 55,000 ਰੁਪਇਆ।
ਹੈ ਕਿੰਨੇ ਦੇ ਦਾਂਗੇ ਜਮੀ ਫਿਕਸ ਜੀ?
55,000। ਹਾਂ ਨਾ, 52,000 ਦੀ ਵੱਛੀ ਦੇ ਦਾਂਗੇ।
52 ਦੀ, 10 ਕਿਲੋ ਦੁੱਧ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ।
ਹਾਂ, 3 ਮਹੀਨਿਆਂ ਦੀ ਗੱਭਣ।
ਤੇ ਬਾਈ ਕਹਿੰਦਾ ਹਾਂ ਨਾ 52,000 ਚ ਵੱਛੀ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ 98150 67524।
ਹਾਂਜੀ, 9815067524 ਬਾਈ ਦਾ ਨੰਬਰ ਆ। ਇੱਕ ਤਾਂ ਆ ਵੱਛੀ ਦਿਖਾਤੀ ਤੋਕੜ ਗੱਭਣਾ, ਤੇ ਇੱਕ ਆ ਚਾਰ ਦੰਦ ਦਾ ਤੋਹਫਾ ਦਿਖਾਤਾ, ਇਹ ਕੱਢਦੀ ਆ 5-7 ਦਿਨਾਂ। ਇਹ ਬਾਈ ਕਹਿੰਦਾ 78 ਦੀ ਫਿਕਸ, ਤੇ ਆਹ ਵੱਛੀ ਦੇ ਦਾਂਗੇ ਬਾਈ ਕਹਿੰਦਾ 1,32,000 ਦੀ ਫਿਕਸ ਜੀ। 30-35 ਲੀਟਰ ਵਾਲੀ ਵੱਛੀ ਆ। ਪਿੰਡ ਆ ਗਿਆ ਬਾਈ ਦਾ ਪੱਟੀ ਸੇਖਵਾਂ ਤੇ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਪੱਤੀ ਸੇਖਵਾਂ ਬਾਈ ਦਾ ਪਿੰਡ ਆ, ਨੇੜੇ ਰਹਿ ਗਿਆ ਚੀਮਾ ਤੇ ਮੇਨ ਹਾਈਵੇ ਰਹਿ ਗਿਆ ਮੋਗੇ ਵਾਲਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।